ਅੱਜ ਘਲੋਟੀ ਪਿੰਡ ਹੈ, ਰਾਣਾ ਸਾਹਿਬ ਦਾ ਇਲਾਕਾ ਮੇਰੇ ਮਿੱਤਰੋ, ਰੇਡਾਂ ਵੱਧ ਵੱਧ ਕੇ ਪੈਂਦੀਆਂ ਨੇ। ਉਹ ਜੱਫੇ ਚੜ੍ਹ ਚੜ੍ਹ ਕੇ ਲੱਗ ਰਹੇ ਨੇ। ਆਹ ਗਗਨ ਸਿੱਧੂ ਦੇ ਪਿੰਡਾਂ ਦਾ, ਇਹ ਗੁਲਜ਼ਾਰ ਸਿੱਧੂ ਦੇ ਪਿੰਡਾਂ ਦਾ। ਰਵੀ ਇਹ ਕਹਿੰਦੇ ਸਾਹੋ।
ਅਮਰੀਕ, ਤਿੰਨ ਜੱਫਿਆਂ ਦੇ ਲੱਖ, ਇੱਕ ਲੱਗ ਗਿਆ ਰਵੀ ਸਾਹੋਕੇ ਦਾ। ਰਵੀ, ਦੋ ਜੱਫੇ ਤੇਰੇ ਬਾਕੀ ਨੇ ਜੇ।
ਦੁਨੀਆ ਕਰਦੀ, ਪਰ ਚੇਤੇ ਕਰਨ ਦਾ ਤਰੀਕਾ ਹੋਰ ਹੋ ਜਾਂਦਾ। ਆਓ ਸਾਹਮਣੇ ਰੇਡ ਪੈ ਰਹੀ ਹੈ। ਇਹ ਕਹਿੰਦੇ ਪੱਟੀ ਦੇ ਇਲਾਕੇ ਦਾ ਹੈਪੀ ਕਹਿੰਦਾ ਵੀ ਮੇਜਰ ਸਿੰਘ ਬਰਾੜ ਨੇ ਆਖਿਆ, ਕਰਮਪਾਲ ਸਿੱਧੂ ਨੇ ਆਖਿਆ ਹੈ ਵੀ ਜੋ ਡਿਊਟੀ ਲਾਏਗਾ ਹੈਪੀ, ਉਹ ਗੱਲਾਂ ਟਿਕਾਣੇ ਲੱਗਣਗੀਆਂ।
ਸਾਹੋਕੇ ਵਾਲਾ ਦੂਜਾ ਜੱਫਾ ਲਾ ਗਿਆ ਰਵੀ, 1 ਲੱਖ ਤਿੰਨ ਜੱਫਿਆਂ ਦਾ। ਹੈਪੀ ਕੈਲਗਰੀ, ਗਗਨ ਕੈਲਗਰੀ ਤੇ ਨਾਲ ਗੁਰਵਿੰਦਰ ਚਹਿਲ।
ਲਿਖੀਆਂ, ਰੁੱਖ ਸਮੇਂ ਦੀ ਹਵਾ ਦਾ ਭਾਵੇਂ ਹੋਰ ਏ, ਹਾਲੇ ਤੱਕ ਇਹ ਜ਼ਮੀਰਾਂ ਨਹੀਂ ਵਿਕੀਆਂ। ਔਰ ਧਰਦਾ ਧਰਦੇ ਹੱਥਾਂ ਸਾਹੋਕੇ ਵਾਲਾ ਹੈ, ਰਵੀ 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 ਸਾਹੋਕੇ ਵਾਲਾ ਹੈ।
ਗਿਆ ਜੱਫਾ, ਜੱਫਾ ਲੱਖ ਦਾ ਲੱਗ ਗਿਆ ਹਰਪ੍ਰੀਤ।